ਸਟਾਰਟ। ਇੱਕ ਪਾਸੇ ਸੂਬਾ ਬੇਹੱਦ ਸੰਕਟਾਂ ਵਿੱਚ ਘਿਰਿਆ ਨਜ਼ਰ ਆਉਂਦਾ ਹੈ ਡੰਡੀ। ਇਸ ਦੀ ਆਰਥਿਕਤਾ ਪੂਰੀ ਤਰ੍ਹਾਂ ਡੋਲੀ ਹੋਈ ਜਾਪਦੀ ਹੈ ਡੰਡੀ। ਖ਼ਦਸ਼ੇ ਇਹ ਵੀ ਪ੍ਰਗਟ ਕੀਤੇ ਜਾ ਰਹੇ ਹਨ ਕਿ ਆਉਂਦੇ ਕੁਝ ਮਹੀਨਿਆਂ ਵਿੱਚ ਸਰਕਾਰ ਲਈ ਆਪਣੇ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖ਼ਾਹ ਦੇਣਾ ਵੀ ਮੁਸ਼ਕਿਲ ਹੋ ਜਾਏਗਾ ਡੰਡੀ। ਦੂਜੇ ਪਾਸੇ ਕੇਂਦਰ ਨਾਲ ਬਿਨਾਂ ਵਜ੍ਹਾ ਹੀ ਇਸ ਦੇ ਅਨੇਕਾਂ ਵਿਵਾਦ ਸਹੇੜੇ ਹੋਏ ਹਨ ਡੰਡੀ। ਉਸ ਵੱਲੋਂ ਭੇਜੇ ਜਾਂਦੇ ਫੰਡਾਂ ਦੀ ਉਸ ਦੀ ਯੋਜਨਾ ਅਨੁਸਾਰ ਠੀਕ ਵਰਤੋਂ ਨਾ ਕਰਨ ਕਰਕੇ ਬਹੁਤ ਸਾਰੀਆਂ ਕੇਂਦਰੀ ਯੋਜਨਾਵਾਂ ਦੇ ਹਜ਼ਾਰਾਂ ਕਰੋੜਾਂ ਦੇ ਪ੍ਰਾਜੈਕਟ ਫਸੇ ਹੋਏ ਨਜ਼ਰ ਆਉਂਦੇ ਹਨ ਡੰਡੀ। ਇਸ ਸਬੰਧੀ ਸੂਬਾ ਸਰਕਾਰ ਵੱਲੋਂ ਕੇਂਦਰ ਨਾਲ ਕੋਈ ਚੰਗਾ ਤਾਲਮੇਲ ਕਰਕੇ ਉਸ ਦੀਆਂ ਯੋਜਨਾਵਾਂ ਨੂੰ ਸਮਝ ਕੇ ਸੂਬੇ ਦੇ ਹਿੱਤ ਲਈ ਉਨ੍ਹਾਂ ਦੀ ਜਾਇਜ਼ ਢੰਗ ਨਾਲ ਵਰਤੋਂ ਕਰਨ ਦੀ ਲੋੜ ਹੈ, ਪਰ ਜੇ ਇਸ ਦੀ ਬਜਾਏ ਸਰਕਾਰ ਵੱਲੋਂ ਆਪ ਹੀ ਉਲਝਣਾਂ ਪੈਦਾ ਕਰ ਦਿੱਤੀਆਂ ਜਾਣ ਅਤੇ ਇੱਕ ਤਰ੍ਹਾਂ ਨਾਲ ਆਪਣੇ ਰਾਹਾਂ ਉੱਤੇ ਆਪ ਹੀ ਕੰਡੇ ਵਿਛਾ ਦਿੱਤੇ ਜਾਣ ਤਾਂ ਉਨ੍ਹਾਂ ਰਾਹਾਂ ਉੱਤੇ ਤੁਰਦਿਆਂ ਚੁਭਣ ਮਹਿਸੂਸ ਹੋਣੀ ਤਾਂ ਕੁਦਰਤੀ ਹੀ ਹੈ ਡੰਡੀ। ਸੂਬਾ ਮੁਖੀ ਵੱਲੋਂ ਨਿੱਤ ਦਿਨ ਟਕਰਾਅ ਵਾਲੀ ਬਿਆਨਬਾਜ਼ੀ ਕਰਨ ਨਾਲ ਹਾਲਾਤ ਸੁਖਾਵੇਂ ਹੋਣ ਦੀ ਆਸ ਨਹੀਂ ਕੀਤੀ ਜਾ ਸਕਦੀ ਡੰਡੀ। ਹੁਣ ਤੱਕ ਲਾਗੂ ਕੀਤੀਆਂ ਗਈਆਂ ਯੋਜਨਾਵਾਂ ਦੇ ਪਏ ਖਿਲਾਰੇ ਦਾ ਵੀ ਅਜਿਹਾ ਹੀ ਕਾਰਨ ਕਿਹਾ ਜਾ ਸਕਦਾ ਹੈ ਡੰਡੀ। ਗੱਲਾਂ ਦੇ ਕੜਾਹ ਬਣਾਏ ਜਾਣ ਦੀ ਬਜਾਏ ਯੋਜਨਾਵਾਂ ਨੂੰ ਸਟਾਰਟ ਲਾਗੂ ਕਰਦਿਆਂ ਉਨ੍ਹਾਂ ਉੱਤੇ ਅਮਲੀ ਰੂਪ ਵਿੱਚ ਗੰਭੀਰਤਾ ਨਾਲ ਪਹਿਰਾ ਦੇਣ ਦੀ ਵਧੇਰੇ ਜ਼ਰੂਰਤ ਹੁੰਦੀ ਹੈ, ਨਹੀਂ ਤਾਂ ਇਹ ਯੋਜਨਾਵਾਂ ਅੱਧੀਆਂ ਅਧੂਰੀਆਂ ਅੱਧ ਵਾਟੇ ਹੀ ਪਈਆਂ ਰਹਿ ਜਾਂਦੀਆਂ ਹਨ ਡੰਡੀ। ਚਿੰਤਾਜਨਕ ਸਥਿਤੀ ਇਹ ਬਣ ਰਹੀ ਹੈ ਕਿ ਆਉਂਦੇ ਮਹੀਨਿਆਂ ਵਿੱਚ ਕੋਲੇ ਦੀ ਘਾਟ ਹੋਣ ਕਾਰਨ ਅਤੇ ਬਾਹਰਲੀਆਂ ਏਜੰਸੀਆਂ ਨੂੰ ਅਦਾਇਗੀ ਨਾ ਕੀਤੇ ਜਾਣ ਕਾਰਨ ਬਿਜਲੀ ਦਾ ਗੰਭੀਰ ਸੰਕਟ ਸਿਰ ਉੱਤੇ ਮੰਡਰਾ ਸਕਦਾ ਹੈ। ਡੰਡੀ। ਜੇਕਰ ਪੂਰੇ ਸੂਬੇ ਦੀਆਂ ਤਰਜੀਹਾਂ ਉੱਤੇ ਕੰਮ ਕਰਨ ਦੀ ਬਜਾਏ ਮੁੱਖ ਮੰਤਰੀ ਵੱਲੋਂ ਸੂਬੇ ਦੀ ਇੱਕ ਉਪ ਚੋਣ ਜਾਂ ਦੂਜਿਆਂ ਸੂਬਿਆਂ ਦੀਆਂ ਚੋਣਾਂ ਵਿੱਚ ਆਪਣਾ ਵਧੇਰੇ ਸਮਾਂ ਲਾਇਆ ਜਾਂਦਾ ਹੈ, ਤਾਂ ਰਾਜ ਦੀਆਂ ਯੋਜਨਾਵਾਂ ਨੂੰ ਸਿਰੇ ਕੌਣ ਚਾੜ੍ਹੇਗਾ? ਹੁਣ ਤੱਕ ਸਰਕਾਰ ਨੇ ਠੋਸ ਕੰਮ ਦੀ ਬਜਾਏ ਬੇਲੋੜੇ ਵਿਵਾਦਾਂ ਨੂੰ ਹੀ ਜਨਮ ਦਿੱਤਾ ਹੈ। ਡੰਡੀ। ਇਸ ਦੀ ਇੱਕ ਉਦਾਹਰਨ ਪਿਛਲੇ ਲੰਮੇ ਸਮੇਂ ਤੋਂ ਮੁੱਖ ਮੰਤਰੀ ਦੇ ਪੰਜਾਬ ਦੇ ਗਵਰਨਰ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਨਾਲ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਚੱਲਦੇ ਆ ਰਹੇ ਵਿਵਾਦ ਵੀ ਹਨ। ਡੰਡੀ। ਪੰਜਾਬ ਦੇ ਗਵਰਨਰ ਵੱਲੋਂ ਜੇਕਰ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਵਿੱਚ ਰਹਿ ਗਈਆਂ ਊਣਤਾਈਆਂ ਵੱਲ ਧਿਆਨ ਦਿਵਾਉਣ ਦਾ ਯਤਨ ਕੀਤਾ ਜਾਂਦਾ ਹੈ, ਤਾਂ ਇਸ ਨੂੰ ਸਰਕਾਰ ਦੇ ਕੰਮ ਵਿੱਚ ਬੇਲੋੜਾ ਦਖਲ ਦੱਸ ਕੇ ਅਕਸਰ ਟਕਰਾਅ ਦੀ ਸਥਿਤੀ ਪੈਦਾ ਕਰ ਦਿੱਤੀ ਜਾਂਦੀ ਹੈ। ਡੰਡੀ। ਸੂਬੇ ਦੇ ਹੁਣ ਤੱਕ ਦੇ ਇਤਿਹਾਸ ਵਿੱਚ ਸ਼ਾਇਦ ਹੀ ਅਜਿਹੀ ਸਰਕਾਰ ਆਈ ਹੋਵੇ, ਜਿਸ ਨੇ ਗੱਲ-ਗੱਲ ਉੱਤੇ ਗਵਰਨਰ ਨਾਲ ਆਡਾ ਲਾਉਣ ਦੀ ਨੀਤੀ ਅਪਣਾਈ ਹੋਵੇ। ਸਟਾਪ।